ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਨਗ ਸੇਲ ਲਈ ਲੈ ਕੇ ਆਏ ਜੀ। ਇੱਕ ਵੈੜ ਬਾਈ ਸੂਈ ਵੀ ਆ ਤੇ ਇੱਕ ਤੋਕੜ ਗੱਭਣ। ਆਓ ਪੁੱਛ ਲੈਨੇ ਆ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ? ਵਧੀਆ ਨਾਮ ਤੇ ਐਡਰੈਸ ਬੋਲ ਦਿਓ।
ਵਧੀਆ ਵੀਰੇ। ਨਾਮ ਪਿੰਡ ਕੋਠਾ ਗੁਰੂ, ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਰਾਮਪੁਰਾ ਫੂਲ, ਨੇੜੇ ਪਿੰਡ ਭਗਤਾ ਭਾਈ।
ਤੇ ਠੀਕ ਹੈ ਬਾਈ। ਨੇੜੇ ਪਿੰਡ ਬਾਈ? ਠੀਕ ਹੈ ਬਾਈ। ਮੋਬਾਈਲ ਨੰਬਰ ਬੋਲ ਦਿਓ।
ਨੱਬੇ ਚਾਰ ਚੌਦਾਂ ਜੀ, ਚਾਲੀ ਅੱਠ ਪਚਵੰਜਾ ਜੀ।
ਹੂੰ ਠੀਕ ਹੈ ਬਾਈ। ਬਾਈ ਜਿਹੜੇ ਪਹਿਲੇ ਨੰਬਰ ਤੇ ਵੈੜਦੇ ਨੇ, ਕਿਹੜਾ ਸੂਆ ਸੂਈ ਹੈ?
ਇਹ ਤੀਜਾ ਸੂਆ ਸੂਈ ਵੀ ਹੈ ਜੀ।
ਕਦੋਂ ਸੂਈ ਹੈ ਬਾਈ?
ਇਹਨੂੰ ਮਹੀਨੇ ਦੇ ਲਗਭਗ ਹੋ ਗਿਆ ਜੀ।
ਮਹੀਨਾ ਹੋ ਗਿਆ।
ਹਾਂ, ਬੱਚਾ ਹੈ ਨਹੀਂ ਵੀਰੇ, ਬੱਚੀ।
ਬੱਚਾ ਹੈਗਾ ਬਾਈ? ਠੀਕ ਆ।
ਹਾਂਜੀ, ਦੁੱਧ ਬਾਰਾਂ ਤੋਂ ਤੇਰਾਂ ਕਿਲੋ ਤਿਆਰ ਆ ਜੀ।
ਦੁੱਧ ਕਿੰਨਾ ਹੁਣ? ਬਾਰਾਂ ਤੋਂ ਤੇਰਾਂ ਲੀਟਰ।
ਹਾਂਜੀ, ਚੁਆਈ ਚੁਈ ਬਹੁਤ ਠੰਡੀ, ਸੀਲ ਠੰਡੀ ਹੈ ਜੀ।
ਠੀਕ ਹੈ। ਚਵਾਈ ਚੋਈ ਕਿਵੇਂ ਆ ਬਾਈ? ਠੀਕ ਆ ਬਾਈ। ਆਰਡਰ ਕਮਾਲ ਦਾ, ਗੁਲਾਬੀ ਥਣ, ਕੱਲਾ ਕੱਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ ਆ। ਜਿਹੜਾ ਹੁਣ ਵੀਡੀਓ ਬਣਾਉਣ ਦਾ ਟਾਈਮ ਆ ਤਕਰੀਬਨ ਸਾਢੇ ਗਿਆਰਾਂ ਹੋ ਗਏ, ਉਸ ਹਿਸਾਬ ਨਾਲ ਜੱਜਮੈਂਟ ਕਰ ਲਿਓ। ਸ਼ਾਮ ਤੱਕ ਆਰਡਰ ਜਿਹੜਾ ਕਰਮ ਵਾਲੀ ਨੇ ਵਧੀਆ ਤਿਆਰ ਕਰ ਲੈਣਾ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਠੰਡੀ ਸੀਲ ਵਧੀਆ?
ਹਾਂਜੀ ਵੀਰੇ, ਸੀਲ ਠੰਡੀ ਹੈ, ਫੈਂਟ ਬਹੁਤ ਆਉਂਦੀ ਹੈ ਵੀਰੇ।
ਫੈਂਟ ਬਹੁਤ ਹੁੰਦੀ ਹੋਊ ਇਹਦੀ। ਠੀਕ ਆ। ਫੈਂਟ ਫੂੰਡ ਬਾਈ ਕਹਿੰਦਾ ਚੰਗੀ ਹੁੰਦੀ, ਠੰਡੀ ਸੀਲ ਆ ਬਾਈ। ਚਵਾਈ ਚੋਈ ਚੰਗੀ ਆ ਨਾ ਬਾਈ?
ਹਾਂਜੀ ਵੀਰੇ।
ਠੀਕ ਆ ਬਾਈ। ਆਰਡਰ ਕਮਾਲ ਦਾ, ਸ਼ਾਮ ਤੱਕ ਆਰਡਰ ਜਿਹੜਾ ਸੋਹਣਾ ਤਿਆਰ ਕਰ ਲੂ। ਫੇਸ ਬੜਾ ਚੰਗਾ, ਰੰਗ ਰੂਪ ਚੰਗਾ, ਤੋਰਾ ਤਾਰਾ ਦਿਖਾਣੇ, ਤੋਰਾ ਤਾਰਾ ਵੀ ਕਰਮ ਵਾਲੀ ਦਾ ਚੰਗਾ ਗਾ। ਚੰਗੀ ਆ ਸਮੀ ਭਲੀ ਵੈੜ ਆ ਬਈ। ਤੋਰਾ ਤਾਰਾ ਦੇਖੋ, ਕਿਆ ਬਾਤ। ਮੋੜ ਲਿਆ ਬਾਈ। ਤੇ ਮੁੱਲ ਕੀ ਇਹਦਾ ਜਾਇਜ਼ ਆ ਫਿਰ?
ਮੁੱਲ ਵੀਰੇ ਜਾਇਜ਼ ਹੈ ਪੈਂਤੀ ਹਜ਼ਾਰ ਰੁਪਏ, ਮਾਨਤਾਨ ਕਰਦਾ ਜੀ।
ਮਾਨਤਾਨ ਹੋ ਜੂ? ਠੀਕ ਆ। ਪੈਂਤੀ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜੂ। ਤੋਰਾ ਤਾਰਾ ਕਮਾਲ ਦਾ, ਆਰਡਰ ਚੰਗਾ, ਦੁੱਧ ਵੀ ਚੰਗਾ ਬਈ, ਸੂਈ ਸਵਾਈ ਆ, ਕੱਦ ਵਿੱਡ ਵੀ ਚੰਗਾ ਗਾ। ਥਣ ਬਹੁਤ ਚੰਗਾ ਲੱਗਿਆ, ਢਿੱਲਾਂ ਦੱਸਦੀਆਂ। ਆਰਡਰ ਜਿਹੜਾ ਸੋਹਣਾ ਤਿਆਰ ਕਰ ਲੂ। ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਲੈ ਨਿਖੜਵੇਂ ਪੂਰੇ ਗਏ ਤੇ ਚਵਾਈ ਚੋਈ ਬਾਈ ਕਹਿੰਦਾ ਓਕੇ ਆ ਬਾਈ। ਮੁੱਲ ਵੀ ਜਾਇਜ਼ ਆ, ਪੈਂਤੀ ਹਜ਼ਾਰ ਰੁਪਇਆ, ਮਾਨਤਾਨ ਜ਼ਰੂਰ ਹੋ ਜਾਊਗਾ। ਅੱਗੇ ਵੀਰੇ ਦੋ ਨੰਬਰ ਤੋਕੜ ਗੱਬਣ।
ਇਹ ਤੋਕੜ ਗੱਭਣਾ ਵੀਰੇ, ਛੇ ਮਹੀਨਿਆਂ ਦੀ ਗੱਭਣ।
ਛੇ ਮਹੀਨਿਆਂ ਦੀ ਗੱਬਣ। ਕਿਹੜਾ ਸੂਆ ਵੀਰੇ?
ਇਹ ਪਹਿਲਾ ਸੂਆ ਸੂਈ ਵੀ ਵੀਰੇ, ਦੂਜੇ ਵਾਸਤੇ ਗੱਭਣ ਹੈ।
ਦੂਜੇ ਵਾਸਤੇ ਗੱਬਣ। ਅਹ ਦੁੱਧ ਕਿੰਨਾ ਹੁਣ?
ਦੁੱਧ ਤਾਂ ਵੀਰੇ ਹੁਣ ਥਾਣੀ ਪਾਸ ਕਰਾਉਂਦੀ ਤਿੰਨ ਕਿਲੋ।
ਠੀਕ ਆ, ਓਕੇ ਬਾਈ।
ਹਾਂਜੀ,
ਖੋਲ ਦੇ, ਤੋੜ ਕੇ ਦਿਖਾ ਦੇ। ਥਣ ਜ਼ਰੂਰ ਪਾਸ ਕਰਾਉਂਦੀ ਆ ਬਾਈ, ਤੇ ਮੰਨ ਕੇ ਚੱਲੋ ਦੁੱਧੋਂ ਟਰਾਈ ਕਰਨ ਦਾ ਟਾਈਮ ਹੀ ਆ ਬਾਈ। ਥਣ ਬਹੁਤ ਚੰਗਾ। ਚਵਾਈ ਚੂਈ ਕਿਵੇਂ ਹੋਊ? ਓਕੇ ਜੀ।
ਚੁਆਈ ਚੂਈ ਦੀ ਨੈਟ ਹੈ ਵੀਰੇ।
ਠੀਕ ਆ ਬਾਈ।
ਹਾਂ,
ਫੇਸ ਬੜਾ ਚੰਗਾ, ਕੱਦ ਵੱਡ ਠੀਕ ਆ ਬਾਈ, ਰੰਗ ਰੂਪ ਚੰਗਾ, ਬਰੀਡ ਵੀ ਚੰਗੀ ਆ। ਗਰਮੀ ਘੱਟ ਮੰਨੂ ਤੇ ਫੈਂਟ ਆ ਜਿਹੜੀ ਕਰਮ ਵਾਲੀ ਦੀ ਚੰਗੀ ਆ, ਉਹ ਤੋਰਾ ਤਾਰਾ ਵੀ ਚੰਗਾ ਗਾ। ਕੀ ਮੁੱਲ ਆ ਵੀਰੇ ਜਾਇਜ਼ ਆ ਫਿਰ?
ਇਹਦਾ ਮੁੱਲ ਤੀਹ ਹਜ਼ਾਰ,
ਤੀਹ ਹਜ਼ਾਰ, ਮਾਨਤਾਨ ਹੋ ਜੂ?
ਮਾਨਤਾਨ ਕਰਦਾ ਹੈ।
ਠੀਕ ਆ। ਤੀਹ ਹਜ਼ਾਰ ਰੁਪਿਆ ਮੁੱਲ ਆ ਵੀਰੇ, ਮਾਨਤਾਨ ਜਿਹੜਾ ਮੌਕੇ ਤੇ ਜ਼ਰੂਰ ਹੋ ਜਾਊਗਾ। ਚੰਗੀ ਆ ਵੈੜ, ਤੋਕੜ ਗੱਭਣ ਆ ਬਾਈ। ਚੈੱਕ ਪਾਸ ਆ ਨਾ ਭਰਾ?
ਹਾਂਜੀ, ਆਪਣੀ ਚੈੱਕ ਕਰਵਾਈ ਵੀ ਅਗਲਾ ਕਰਵਾ ਸਕਦਾ ਵੀਰੇ।
ਠੀਕ ਆ ਬਾਈ। ਬਾਈ
ਪਹਿਲੇ ਸੂਏ ਤੇਰਾਂ ਚੌਦਾਂ ਕਿਲੋ ਦਾ ਦਿੱਤਾ ਵੀਰੇ, ਤੇਰਾਂ ਕਿਲੋ।
ਤੇਰਾਂ ਚੌਦਾਂ ਲੀਟਰ ਦਾ ਰਿਕਾਰਡ ਆ। ਠੀਕ ਆ।
ਹਾਂਜੀ।
ਢਿੱਲਾਂ ਢੁੱਲਾਂ ਤੋਂ ਐਸਟੀਮੇਟ ਲਾ ਲਿਓ। ਆਰਡਰ ਵਾਕਈ ਸੋਹਣਾ ਤਿਆਰ ਕਰਦੀ ਹੈ ਬਈ ਤੇ ਥਣ ਥੁਣ ਬਹੁਤ ਚੰਗਾ। ਨਗ ਸੀ ਭਰਾ ਕੋਲੇ ਦੋ, ਦੋਨੇ ਦਿਖਾਤੇ। ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।